ਇੱਕ ਬੈਂਕ ਜਿਸ ਅੰਦਰ 53 ਕਰੋੜ ਦਾ ਗੋਲਡ ਲਾਕਰ 'ਚ ਰੱਖਿਆ ਹੋਇਆ ਸੀ ਤੇ ਜਦੋਂ ਅਗਲੇ ਦਿਨ ਸਟਾਫ ਨੇ ਲਾਕਰ ਖੋਲ੍ਹਿਆ ਤਾਂ ਸਭ ਦੇ ਹੋਸ਼ ਉੱਡ ਗਏ, ਕਿਉਂਕਿ ਉਸ ਲਾਕਰ ਦੇ ਵਿੱਚੋਂ 53 ਕਰੋੜ ਰੁਪਏ ਦਾ ਗੋਲਡ ਗਾਇਬ ਹੋ ਚੁੱਕਿਆ ਸੀ ਤੇ ਸਿਰਫ ਇੱਕ ਕਾਲੇ ਰੰਗ ਦੀ ਗੁੱਡੀ ਹੀ ਉੱਥੇ ਮਿਲਦੀ ਆ, ਜਿਸ ਤੇ ਸੰਧੂਰ, ਹਲਦੀ ਤੇ ਕੁਝ ਹੋਰ ਚੀਜ਼ਾਂ ਰੱਖੀਆਂ ਹੋਈਆਂ ਸੀ। ਪਰ ਹੁਣ ਸਭ ਤੋਂ ਵੱਡਾ ਸਵਾਲ ਸੀ ਕਿ ਇਹ ਚੋਰੀ ਕਿਸ ਨੇ ਤੇ ਕਿਵੇਂ ਕੀਤੀ ਤੇ ਪੂਰੇ ਇੰਡੀਆ ਦੀਆਂ ਟੌਪ 5 ਚੋਰੀਆਂ ਦੇ ਵਿੱਚ ਸ਼ਾਮਲ ਹੋ ਗਈ ਤੇ 2025 ਦੀ ਸਭ ਤੋਂ ਵੱਡੀ ਚੋਰੀ ਬਣ ਗਈ। ਤੇ ਦੂਸਰਾ ਸਵਾਲ ਕਿ ਇਸ ਗੁੱਡੀ ਨੂੰ ਉੱਥੇ ਛੱਡਣ ਦਾ ਕੀ ਮਕਸਦ ਸੀ? 25 ਮਈ 2025, ਕਰਨਾਟਕਾ ਵਿਜੈਪੁਰ ਚ ਮੌਜੂਦ ਕੇਨਰਾ ਬੈਂਕ। ਰਾਤ ਦੇ ਸਮੇਂ ਇਸ ਬੈਂਕ ਚੋਂ ਕੁਝ ਅਜੀਬ ਆਵਾਜ਼ਾਂ ਆਉਂਦੀਆਂ ਨੇ। ਲੋਕਾਂ ਵੱਲੋਂ ਬੈਂਕ ਸਟਾਫ ਨੂੰ ਸੱਦਿਆ ਜਾਂਦਾ। ਸਟਾਫ ਆਉਂਦਾ ਤੇ ਦੇਖਦਾ ਕਿ ਬੈਂਕ ਦਾ ਮੇਨ ਗੇਟ ਖੁੱਲ੍ਹਾ ਹੋਇਆ। ਸਟਾਫ ਅੰਦਰ ਜਾਂਦਾ ਤਾਂ ਪਤਾ ਲੱਗਦਾ ਕਿ ਲੋਕਰ ਰੂਮ ਦਾ ਵੀ ਦਰਵਾਜ਼ਾ ਟੁੱਟਿਆ ਹੋਇਆ ਤੇ ਸਭ ਤੋਂ ਵੱਡਾ ਲੋਕਰ ਵੀ ਇਸ ਸਮੇਂ ਖੁੱਲ੍ਹਿਆ ਹੋਇਆ ਹੈ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ, ਪੁਲਿਸ ਆਉਂਦੀ ਹੈ। ਹੁਣ ਤੱਕ ਸਿਰਫ ਇੰਨਾ ਹੀ ਸੀ ਕਿ ਇੱਕ ਬੈਂਕ ਆ ਜਿਸ ਦੇ ਵਿੱਚ ਚੋਰੀ ਹੋਈ ਆ, ਪਰ ਜਦੋਂ ਪੁਲਿਸ ਨੂੰ ਦੱਸਿਆ ਜਾਂਦਾ ਕਿ ਸਿਰਫ ਇੱਕ ਇਸ ਲੋਕਰ ਦੇ ਵਿੱਚ ਹੀ 53 ਕਰੋੜ ਰੁਪਏ ਦਾ ਗੋਲਡ ਮੌਜੂਦ ਸੀ, ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ ਤੇ ਉਹਨਾਂ ਦੇ ਵੀ ਹੱਥਾਂ ਪੈਰਾਂ ਦੀ ਪੈ ਗਈ ਕਿ ਇਹ ਕੋਈ ਆਮ ਚੋਰੀ ਨਹੀਂ, ਬਲਕਿ ਇੱਕ ਬਹੁਤ ਵੱਡੀ ਰੋਬਰੀ ਆ। ਪੁਲਿਸ ਤੁਰੰਤ ਹੀ ਤਫਤੀਸ਼ ਸ਼ੁਰੂ ਕਰਦੀ ਹੈ। ਅੱਠ ਟੀਮਾਂ ਬਣਾਈਆਂ ਜਾਂਦੀਆਂ ਨੇ। ਇੱਕ ਟੀਮ ਸੀਸੀਟੀਵੀ ਕੈਮਰੇ ਖੰਗਾਲਦੀ ਹੈ, ਦੂਸਰੀ ਟੀਮ ਬੈਂਕ ਸਟਾਫ ਦੀ ਕੁੰਡਲੀ ਨੂੰ ਖੰਗਾਲਦੀ ਹੈ, ਤੀਸਰੀ ਟੀਮ ਬੈਂਕ ਦੇ ਆਸ-ਪਾਸ ਦੇ ਟਾਵਰਸ ਦੀਆਂ ਕਾਲਸ ਚੈੱਕ ਕਰਦੀ ਹੈ ਤੇ ਇੱਕ ਟੀਮ ਦੇ ਵੱਲੋਂ ਪੁਰਾਣੇ ਬੈਂਕ ਰੋਬਰਸ ਦੀ ਹਿਸਟਰੀ ਖੰਗਾਲਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਪੰਜਵੀਂ ਟੀਮ ਆਸ-ਪਾਸ ਦੀਆਂ ਗੱਡੀਆਂ ਜੋ ਵੀ ਗੁਜ਼ਰੀਆਂ ਉਹਨਾਂ ਨੂੰ ਚੈੱਕ ਕਰਦੀ ਹੈ। ਤਾਂ ਟੋਟਲ ਅੱਠ ਟੀਮਾਂ ਨੇ ਤੇ ਸਾਰੀਆਂ ਨੂੰ ਅਲੱਗ-ਅਲੱਗ ਕੰਮ ਦੇ ਦਿੱਤੇ ਜਾਂਦੇ ਨੇ ਤੁਰੰਤ ਹੀ। ਪੁਲਿਸ ਦੀ ਜਾਂਚ ਨੂੰ ਪਹਿਲਾ ਧੱਕਾ ਉਸ ਵਕਤ ਲੱਗਦਾ ਜਦੋਂ ਪਤਾ ਲੱਗਿਆ ਕਿ ਸੀਸੀਟੀਵੀ ਕੈਮਰਿਆਂ ਦਾ ਨਾ ਸਿਰਫ ਡਾਟਾ ਗਾਇਬ ਆ, ਬਲਕਿ ਉਹਨਾਂ ਦੀਆਂ ਤਾਰਾਂ ਵੀ ਕੱਟੀਆਂ ਜਾ ਚੁੱਕੀਆਂ ਨੇ। ਤੇ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਬੈਂਕ ਦੇ ਬਾਹਰ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਤੇ ਕੋਲੋਂ ਦੀ ਗੁਜ਼ਰਨ ਵਾਲੀਆਂ ਗੱਡੀਆਂ ਦੇਖੀਆਂ ਜਾਂਦੀਆਂ ਨੇ, ਸਟਾਫ ਦਾ ਬਾਇਓਡਾਟਾ ਖੰਗਾਲਿਆ ਜਾਂਦਾ, ਪਰ ਕੁਝ ਵੀ ਹੱਥ ਨਹੀਂ ਲੱਗਦਾ। ਤੇ ਸਮਾਂ ਗੁਜ਼ਰਦਾ ਜਾ ਰਿਹਾ ਸੀ ਤੇ ਇਹ ਮਾਮਲਾ ਸੋਸ਼ਲ ਮੀਡੀਆ ਦੇ ਉੱਪਰ ਵੀ ਤੂਲ ਫੜਦਾ ਜਾ ਰਿਹਾ ਸੀ, ਪਰ ਪੁਲਿਸ ਦੇ ਹੱਥ ਹਾਲੇ ਤੱਕ ਖਾਲੀ ਸੀ। ਪਰ ਇਸੇ ਦੌਰਾਨ ਪੁਲਿਸ ਦੀ ਇੱਕ ਟੀਮ ਨੂੰ ਸੀਸੀਟੀਵੀ ਦੇ ਵਿੱਚ ਜੋ ਬੈਂਕ ਦੇ ਹੀ ਨਜ਼ਦੀਕ ਇੱਕ ਪਾਰਕਿੰਗ ਦਾ ਸੀ, ਜਿਸ ਦੇ ਵਿੱਚ ਇੱਕ ਕਾਰ ਨਜ਼ਰ ਆਉਂਦੀ ਹੈ ਤੇ ਇਹ ਫੁਟੇਜ ਇਸ ਚੋਰੀ ਤੋਂ 3 ਘੰਟੇ ਪਹਿਲਾਂ ਦਾ ਸੀ। ਤੇ ਇਸ ਦੇ ਵਿੱਚ ਇਹ ਕਾਰ ਬੇਵਜ੍ਹਾ ਹੀ ਇੱਕ ਚੱਕਰ ਇੱਥੇ ਕੱਟਦੀ ਹੈ ਤੇ ਫਿਰ ਚਲੀ ਜਾਂਦੀ ਹੈ ਤੇ ਫਿਰ ਬੈਂਕ ਲੁੱਟਣ ਤੋਂ ਠੀਕ 3 ਘੰਟੇ ਬਾਅਦ ਫਿਰ ਆਉਂਦੀ ਹੈ ਤੇ ਚਲੀ ਜਾਂਦੀ ਆ। ਕਿਉਂਕਿ ਇਹ ਪੱਕੀ ਗੱਲ ਆ ਕਿ ਜਦੋਂ ਕੋਈ ਵੀ ਕ੍ਰਿਮੀਨਲ ਕ੍ਰਾਈਮ ਕਰਦਾ ਤਾਂ ਉਹ ਇੱਕ ਵਾਰ ਉਸ ਜਗ੍ਹਾ ਦੇ ਕੋਲ ਜ਼ਰੂਰ ਆਉਂਦਾ, ਵਾਪਸ ਜ਼ਰੂਰ ਆਉਂਦਾ ਜਿੱਥੇ ਉਹਦੇ ਦੁਆਰਾ ਕ੍ਰਾਈਮ ਕੀਤਾ ਗਿਆ ਹੁੰਦਾ। ਪੁਲਿਸ ਨੇ ਜਦੋਂ ਕਾਰ ਦੇ ਨੰਬਰਸ ਵਗੈਰਾ ਨੂੰ ਆਇਡੈਂਟੀਫਾਈ ਕੀਤਾ ਤਾਂ ਪਤਾ ਲੱਗਿਆ ਕਿ ਇਹ ਕਾਰ ਵਿਜੇ ਕੁਮਾਰ ਨਾਂ ਦੇ ਆਦਮੀ ਦੀ ਹੈ। ਤੇ ਫਿਰ ਦੋ ਹੋਰ ਗੱਲਾਂ ਵੀ ਅਜੀਬ ਪਤਾ ਲੱਗਦੀਆਂ ਨੇ। ਪਹਿਲੀ ਕਿ ਵਿਜੇ ਕੁਮਾਰ ਇਸ ਬੈਂਕ ਦੇ ਵਿੱਚ 15 ਦਿਨ ਪਹਿਲਾਂ ਬ੍ਰਾਂਚ ਮੈਨੇਜਰ ਸੀ। ਹੁਣ ਪੁਲਿਸ ਨੂੰ ਉਸ ਤੇ ਸ਼ੱਕ ਹੁੰਦਾ ਤੇ ਪੁਲਿਸ ਵੱਲੋਂ ਵਿਜੇ ਕੁਮਾਰ ਨੂੰ ਬੁਲਾਇਆ ਜਾਂਦਾ, ਪੁੱਛ-ਦੱਸ ਕੀਤੀ ਜਾਂਦੀ ਹੈ ਤਾਂ ਉਹ ਥੋੜੇ ਸਮੇਂ ਦੇ ਵਿੱਚ ਹੀ ਟੁੱਟ ਚੁੱਕਿਆ ਸੀ। ਤੇ ਫਿਰ ਉਸ ਦੇ ਦੁਆਰਾ ਦੋ ਹੋਰ ਨਾਮ ਲੈਤੇ ਜਾਂਦੇ ਨੇ, ਪਹਿਲਾ ਚੰਦਰ ਸ਼ੇਖਰ ਤੇ ਦੂਸਰਾ ਸੁਨੀਲ।
ਇਹਨਾਂ ਦੇ ਵਿੱਚੋਂ ਮੌਜੂਦ ਚੰਦਰ ਸ਼ੇਖਰ ਵੀ ਕਿਸੇ ਸਮੇਂ ਇਸੇ ਬ੍ਰਾਂਚ ਦੇ ਵਿੱਚ ਇੰਪਲਾਈ ਹੋਇਆ ਕਰਦਾ ਸੀ, ਪਰ ਫਿਰ ਉਸਨੇ ਕੰਮ ਛੱਡਤਾ ਤੇ ਪ੍ਰਾਪਰਟੀ ਡੀਲਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਤੇ ਫਿਰ ਉਹਨਾਂ ਦੀ ਨਿਸ਼ਾਨਦੇਹੀ ਦੇ ਉੱਤੇ ਪੁਲਿਸ ਨੇ ਕੁਝ ਜਗ੍ਹਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਤੇ 10.5 ਕਿਲੋ ਸੋਨਾ ਰਿਕਵਰ ਕੀਤਾ ਜਾਂਦਾ, ਜਿਸ ਦੇ ਵਿੱਚੋਂ ਕੁਝ ਗੋਲਡ ਦਾ ਤਾਂ ਉਹ ਨਕਸ਼ਾ ਵੀ ਬਦਲ ਚੁੱਕੇ ਸੀ। ਪਰ ਹੁਣ ਸਭ ਤੋਂ ਵੱਡਾ ਸਵਾਲ ਸੀ ਕਿ ਇਹਨਾਂ ਦੇ ਦੁਆਰਾ ਇਹ ਚੋਰੀ ਕੀਤੀ ਕਿਵੇਂ ਗਈ ਤੇ ਉਹ ਗੁੱਡੀਆਂ ਨੂੰ ਉਸ ਜਗ੍ਹਾ ਦੇ ਉੱਤੇ ਕਿਉਂ ਰੱਖਿਆ ਗਿਆ। ਦਰਅਸਲ ਵਿਜੇ ਕੁਮਾਰ ਇਸ ਬੈਂਕ ਦੇ ਵਿੱਚ ਕਾਫੀ ਲੰਬਾ ਸਮਾਂ ਬ੍ਰਾਂਚ ਮੈਨੇਜਰ ਰਿਹਾ। ਉਸ ਨੂੰ ਪਤਾ ਸੀ ਕਿ ਕਿਸ ਜਗ੍ਹਾ ਦੇ ਉੱਤੇ ਕੀ ਕੁਝ ਮੌਜੂਦ ਆ ਤੇ ਉਸ ਨੂੰ ਇਹ ਵੀ ਪਤਾ ਸੀ ਕਿ ਲੋਕਲ ਲੋਕ ਆਪਦੇ ਕੀਮਤੀ ਜਵੈਲਰਸ ਵਗੈਰਾ ਜਾਂ ਫਿਰ ਗਹਿਣੇ ਵਗੈਰਾ ਜਿਹੜੇ ਉਹ ਬੈਂਕ ਦੇ ਵਿੱਚ ਹੀ ਰੱਖਦੇ ਨੇ, ਤੇ ਉਸ ਨੂੰ ਇਹ ਵੀ ਪਤਾ ਸੀ ਕਿ ਕਿਸ ਲਾਕਰ ਦੇ ਵਿੱਚ ਕਿੰਨਾ ਗੋਲਡ ਮੌਜੂਦ ਆ ਤੇ ਇਸ ਤੋਂ ਇਲਾਵਾ ਕਿਸ ਕਿਸ ਲਾਕਰ ਦੇ ਵਿੱਚ ਰੱਖਿਆ ਗਿਆ ਹੈ। ਤੇ ਇਸੇ ਲਈ ਵਿਜੇ ਕੁਮਾਰ ਦੇ ਦੁਆਰਾ ਪਲਾਨ ਬਣਾਇਆ ਜਾਂਦਾ ਕਿ ਕਿਉਂ ਨਾ ਆਪਦੇ ਹੀ ਬੈਂਕ ਨੂੰ ਲੁੱਟਿਆ ਜਾਵੇ। ਇਹ ਪਲੈਨਿੰਗ ਇਸੇ ਸਾਲ ਫਰਵਰੀ 'ਚ ਹੁੰਦੀ ਆ। ਉਸ ਨੂੰ ਇਹ ਵੀ ਪਤਾ ਸੀ ਕਿ ਸਰਕਾਰੀ ਨੌਕਰੀ ਆ, ਬੈਂਕ 'ਚ ਕੰਮ ਕਰਦਾ ਤਾਂ ਇੱਕ ਖਾਸ ਸਮੇਂ ਤੋਂ ਬਾਅਦ ਜ਼ਰੂਰੀ ਹੈ ਕਿ ਉਸਦਾ ਟਰਾਂਸਫਰ ਵੀ ਕਿਤੇ ਹੋਰ ਕਰ ਦਿੱਤਾ ਜਾਊਗਾ। ਉਸ ਨੂੰ ਪਤਾ ਸੀ ਕਿ ਉਸਦਾ ਇਹ ਟਰਾਂਸਫਰ ਆ ਜਿਹੜਾ ਉਹ 2025 ਦੇ ਸ਼ੁਰੂਆਤ ਦੇ ਵਿੱਚ ਹੀ ਕੀਤਾ ਜਾਊ ਤੇ ਉਸ ਦੀ ਪਹਿਲੀ ਪਲੈਨਿੰਗ ਹੀ ਇਹ ਸੀ ਕਿ ਜਦੋਂ ਉਹਦਾ ਟਰਾਂਸਫਰ ਬੈਂਕ ਦੇ ਵਿੱਚੋਂ ਹੋਵੇਗਾ ਤਾਂ ਉਹ ਉਸੇ ਵਕਤ ਹੀ ਇਹ ਕੰਮ ਕਰੂਗਾ ਤਾਂ ਕਿ ਉਸ ਤੇ ਕੋਈ ਸ਼ੱਕ ਨਾ ਹੋਵੇ। ਤੇ ਇਸੇ ਤੋਂ ਬਾਅਦ ਉਸ ਦਾ 9 ਮਈ ਨੂੰ ਟਰਾਂਸਫਰ ਹੁੰਦਾ ਤੇ ਇਹ ਟਰਾਂਸਫਰ ਇਸੇ ਸ਼ਹਿਰ ਦੇ ਹੀ ਇੱਕ ਦੂਸਰੇ ਬ੍ਰਾਂਚ ਦੇ ਵਿੱਚ ਹੁੰਦਾ। 8 ਮਈ ਨੂੰ ਇਸ ਦਾ ਇਸ ਬੈਂਕ ਦੇ ਵਿੱਚ ਆਖਰੀ ਦਿਨ ਸੀ ਤੇ ਇਸੇ ਤੋਂ ਬਾਅਦ ਇਸ ਦੇ ਦੁਆਰਾ ਚੰਦਰ ਸ਼ੇਖਰ ਤੇ ਸੁਨੀਲ ਨੂੰ ਆਪਦੇ ਨਾਲ ਮਿਲਾਇਆ ਜਾਂਦਾ ਤੇ ਕਿਹਾ ਵੀ 8 ਮਈ ਨੂੰ ਮੇਰਾ ਟਰਾਂਸਫਰ ਹੋਊ ਤੇ ਇਸੇ ਤੋਂ ਬਾਅਦ ਆਪਾਂ ਇੱਥੇ ਚੋਰੀ ਕਰਾਂਗੇ। ਕਿਉਂਕਿ ਇਹ ਬ੍ਰਾਂਚ ਮੈਨੇਜਰ ਸੀ ਤਾਂ ਇਸ ਦੇ ਦੁਆਰਾ ਇਸ ਤੋਂ ਪਹਿਲਾਂ ਹੀ ਉਸ ਲਾਕਰ ਦੀ ਡੁਪਲੀਕੇਟ ਚਾਬੀ ਵੀ ਬਣਵਾ ਲਈ ਗਈ ਸੀ ਤੇ ਇਸ ਤੋਂ ਪਹਿਲਾਂ ਹੀ ਉਸਨੇ ਉਸ ਡੁਪਲੀਕੇਟ ਚਾਬੀ ਨਾਲ ਲਾਕਰ ਨੂੰ ਤਿੰਨ ਵਾਰ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ ਸੀ ਤਾਂ ਤਿੰਨੇ ਵਾਰੀ ਉਹ ਲਾਕਰ ਖੁੱਲ੍ਹ ਵੀ ਗਿਆ ਸੀ। ਤੇ ਫਿਰ ਉਸ ਦੇ ਵੱਲੋਂ ਡੁਪਲੀਕੇਟ ਚਾਬੀ ਆਪਦੇ ਸਾਥੀਆਂ ਨੂੰ ਦੇ ਦਿੱਤੀ ਜਾਂਦੀ ਹੈ। ਬੈਂਕ ਮੈਨੇਜਰ ਹੋਣ ਕਰਕੇ ਉਸ ਨੂੰ ਇਹ ਵੀ ਪਤਾ ਸੀ ਕਿ ਲਾਈਟ ਕਿੱਥੋਂ ਬੰਦ ਹੁੰਦੀ ਹੈ ਤੇ ਸੀਸੀਟੀਵੀ ਕੈਮਰਿਆਂ ਦੀ ਤਾਰ ਕਿੱਧਰ ਜਾਂਦੀ ਹੈ ਤੇ ਕਿੱਥੋਂ ਕੱਟੀ ਜਾਵੇ। ਤੇ ਫਿਰ ਇਹਨਾਂ ਤਿੰਨਾਂ ਨੇ ਅਲੱਗ-ਅਲੱਗ ਫਿਲਮਾਂ ਤੇ ਸੀਰੀਜ਼ ਦੇਖੀਆਂ ਤੇ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਨੋਟ ਕਰਨਾ ਸ਼ੁਰੂ ਕਰਤਾ। ਤੇ ਇਸ ਸੀਰੀਜ਼ ਨੂੰ ਦੇਖ ਕੇ ਇਸ ਤਰ੍ਹਾਂ ਦੇ ਦੁਆਰਾ 23 ਮਈ ਦੀ ਤਰੀਕ ਵੀ ਚੁਣੀ ਜਾਂਦੀ ਹੈ, ਕਿਉਂਕਿ ਉਸ ਰਾਤ IPL ਦਾ ਮੈਚ ਸੀ ਤੇ ਇਹ ਮੈਚ ਸੀ RCB ਤੇ ਸਨਰਾਈਜ਼ਰਸ ਹੈਦਰਾਬਾਦ ਦਾ। ਇਹਨਾਂ ਦਾ ਪਲਾਨ ਇਹ ਸੀ ਕਿ ਉਸ ਦਿਨ ਲੋਕ ਮੈਚ ਦੇ ਵਿੱਚ ਖੁੱਬੇ ਹੋਣਗੇ ਤੇ ਜੇ RCB ਜਿੱਤ ਗਈ ਤਾਂ ਲੋਕਾਂ ਦੇ ਦੁਆਰਾ ਵੱਡੇ ਲੈਵਲ ਦੇ ਉੱਤੇ ਜਸ਼ਨ ਵੀ ਮਨਾਇਆ ਜਾਊਗਾ ਤੇ ਅਸੀਂ ਇਸੇ ਦੌਰਾਨ ਗੋਲਡ ਦੀ ਹਾਈਸਟ ਨੂੰ ਅੰਜਾਮ ਦੇਵਾਂਗੇ। ਪੂਰੀ ਤਿਆਰੀ ਹੋ ਚੁੱਕੀ ਸੀ, ਪਰ ਉਸੇ ਦਿਨ RCB Hyderabad ਤੋਂ ਹਾਰ ਜਾਂਦੀ ਆ ਤਾਂ ਹੁਣ ਕਿਸੇ ਪ੍ਰਕਾਰ ਦਾ ਜਸ਼ਨ ਵੀ ਨਹੀਂ ਹੁੰਦਾ ਤੇ ਇਸ ਪਲਾਨ ਨੂੰ ਕੈਂਸਲ ਕਰ ਦਿੱਤਾ ਜਾਂਦਾ। ਫਿਰ ਇਹਨਾਂ ਦੇ ਵੱਲੋਂ 25 ਮਈ ਦੀ ਤਰੀਕ ਤੈਅ ਕੀਤੀ ਜਾਂਦੀ ਹੈ। ਹੁਣ ਇਹਨਾਂ ਨੇ ਵੈਬ ਸੀਰੀਜ਼ ਤੇ ਇਹ ਵੀ ਪਤਾ ਕਰ ਲਿਆ ਸੀ ਕਿ ਜੇਕਰ ਉਹਨਾਂ ਨੇ ਕਿਸੇ ਵੱਡੇ ਵਹੀਕਲ ਦਾ ਪ੍ਰਯੋਗ ਕੀਤਾ ਸੋਨੇ ਨੂੰ ਟਰਾਂਸਫਰ ਕਰਨ ਦੇ ਲਈ ਤਾਂ ਉਹ CCTV ਦੇ ਵਿੱਚ ਵੀ ਫੜੇ ਜਾ ਸਕਦੇ ਨੇ ਤੇ ਇਸੇ ਲਈ ਇਹਨਾਂ ਨੇ ਵਰਤੀਆਂ ਸਕੂਟਰੀਆਂ। ਪਹਿਲਾਂ ਇੱਕ ਟਰੱਕ ਲਿਆਂਦਾ ਜਾਂਦਾ, ਉਸ ਨੂੰ ਕਿਰਾਏ ਦੇ ਉੱਤੇ ਲਿਆਂਦਾ ਗਿਆ ਸੀ ਤੇ ਉਸ ਦੇ ਅੰਦਰ ਆਪਣੀਆਂ ਸਕੂਟਰੀਆਂ ਖੜੀਆਂ ਕੀਤੀਆਂ ਜਾਂਦੀਆਂ ਨੇ ਤਾਂ ਕਿ ਉਹਨਾਂ ਦੀਆਂ ਸਕੂਟਰੀਆਂ ਜਿਹੜੀਆਂ ਉਹ CCTV ਦੇ ਵਿੱਚ ਨਾ ਆਉਣ ਤੇ ਟਰੱਕ ਤਾਂ ਪਹਿਲਾਂ ਹੀ ਕਿਰਾਏ ਦਾ ਸੀ। ਫਿਰ ਇਹ ਬੈਂਕ ਦੇ ਵਿੱਚ ਪਹੁੰਚਦੇ ਨੇ, CCTV ਕੈਮਰੇ ਦੀਆਂ ਤਾਰਾਂ ਕੱਟਦੇ ਨੇ, ਪੂਰਾ ਡਾਟਾ ਚੋਰੀ ਕਰਦੇ ਨੇ, ਫਿਰ ਲਾਕਰ ਖੋਲ੍ਹਦੇ ਨੇ ਤੇ ਗੋਲਡ ਕੱਢ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਛੱਡਦੇ ਨੇ ਤਾਂ ਸਿਰਫ ਇੱਕ ਗੁੱਡੀ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਹਨਾਂ ਨੂੰ ਉਸ ਕਾਰ ਦੇ ਜ਼ਰੀਏ ਉਹਨਾਂ ਨੂੰ ਫੜ ਲਿਆ ਜਾਂਦਾ। ਪਰ ਫਿਰ ਜਦੋਂ ਸਭ ਸਾਫ਼ ਹੋ ਗਿਆ ਤਾਂ ਪੁਲਿਸ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਚੋਰੀ ਕੀਤੀ, ਠੀਕ ਆ, ਪਰ ਇਹ 3 ਘੰਟੇ ਪਹਿਲਾਂ ਤੇ 3 ਘੰਟੇ ਬਾਅਦ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਲੈਣ ਕੀ ਆਏ ਸੀ, ਤੇ ਉਹ ਵੀ ਉਸ ਕਾਰ ਦੇ ਵਿੱਚ ਜਿਸ ਦਾ ਨੰਬਰ ਵੀ ਓਰੀਜਨਲ ਸੀ ਤੇ ਜਿਸ ਦੇ ਵਿੱਚ ਤੁਸੀਂ ਖੁਦ ਬੈਠੇ ਸੀ? ਤਾਂ ਮੈਨੇਜਰ ਨੇ ਦੱਸਿਆ ਕਿ ਪਹਿਲੀ ਵਾਰ ਤਾਂ ਮੈਂ ਇਹ ਦੇਖਣ ਲਈ ਆਇਆ ਸੀ ਕਿ ਸਭ ਠੀਕ ਆ, ਮੈਂ ਸਿਗਨਲ ਦੇਣਾ ਸੀ, ਤੇ ਦੂਸਰੀ ਵਾਰ ਮੈਂ ਸਿਰਫ ਦੇਖਣ ਆਇਆ ਸੀ ਕਿ ਪੁਲਿਸ ਕਰ ਕੀ ਰਹੀ ਆ। ਹੁਣ ਇਸ ਤੋਂ ਬਾਅਦ ਸਵਾਲ ਸੀ ਕਿ ਗੁੱਡੀ ਕਿਉਂ ਛੱਡੀ ਗਈ? ਤਾਂ ਉਹਨਾਂ ਨੇ ਦੱਸਿਆ ਕਿ ਇਹ ਗੁੱਡੀਆਂ ਸਿਰਫ ਪੁਲਿਸ ਨੂੰ ਉਲਝਾਉਣ ਦੇ ਲਈ ਇੱਥੇ ਛੱਡੀ ਗਈ ਸੀ, ਕਿਉਂਕਿ ਤਾਮਿਲਨਾਡੂ ਤੇ ਕੇਰਲਾ ਦੇ ਵਿੱਚ ਕੁਝ ਗੈਂਗਸ ਮੌਜੂਦ ਨੇ ਜਿਨ੍ਹਾਂ ਦੇ ਦੁਆਰਾ ਵੀ ਕਈ ਬੈਂਕ ਰੋਬਰੀਜ਼ ਨੂੰ ਅੰਜਾਮ ਦਿੱਤਾ ਗਿਆ, ਤੇ ਉਹ ਹਰ ਵਾਰ ਆਪਣੀ ਬੈਂਕ ਰੋਬਰੀ ਤੋਂ ਬਾਅਦ ਇੱਕ ਗੁੱਡੀ ਆ ਜਿਹੜੀ ਉਹ ਇਹਨਾਂ ਬੈਂਕ ਲਾਕਰਸ ਦੇ ਵਿੱਚ ਛੱਡ ਜਾਇਆ ਕਰਦੇ ਨੇ। ਤੇ ਉਹਨਾਂ ਨੂੰ ਇਹ ਸੀ ਕਿ ਪੁਲਿਸ ਉਹਨਾਂ ਗੈਂਗਸ ਦੇ ਪਿੱਛੇ ਜਾਊਗੀ, ਕਿਉਂਕਿ ਉਹ ਗੁੱਡੀ ਉਹਨਾਂ ਦੇ ਦੁਆਰਾ ਹੀ ਛੱਡੀ ਜਾਂਦੀ ਹੈ ਤੇ ਉਹਨਾਂ ਦਾ ਇਸ ਸ਼ਹਿਰ ਦੇ ਵਿੱਚੋਂ ਹੀ ਕਿਸੇ ਦਾ ਹੱਥ ਹੋ ਸਕਦਾ, ਇਸ ਦੇ ਉੱਤੇ ਧਿਆਨ ਤੱਕ ਨਹੀਂ ਜਾਊਗਾ, ਤੇ ਇਸੇ ਵਜ੍ਹਾ ਦੇ ਕਾਰਨ ਅਸੀਂ ਗੁੱਡੀ ਛੱਡੀ ਸੀ। ਤੇ ਇਹ ਗੱਲ ਪੁਲਿਸ ਦੇ ਦੁਆਰਾ ਖੁਦ ਵੀ ਮੰਨੀ ਗਈ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਕੇਰਲ ਤੇ ਤਾਮਿਲਨਾਡੂ ਦੇ ਵਿੱਚ ਅਜਿਹੀਆਂ ਚੋਰੀਆਂ ਹੋਈਆਂ ਸੀ ਜਿਸ ਦੇ ਵਿੱਚ ਗੁੱਡੀਆਂ ਰੱਖੀਆਂ ਗਈਆਂ, ਤੇ ਅਸੀਂ ਉੱਥੇ ਕੰਟੈਕਟ ਵੀ ਕੀਤਾ ਸੀ ਤੇ ਉਹਨਾਂ ਲੋਕਾਂ ਦੇ ਬਾਰੇ ਵਿੱਚ ਪਤਾ ਕਰਨਾ ਸ਼ੁਰੂ ਵੀ ਕਰ ਦਿੱਤਾ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਕਾਰ ਦੇ ਵਜ੍ਹਾ ਦੇ ਕਾਰਨ ਉਹ ਫੜੇ ਗਏ ਤੇ 53 crore gold ਦੀ ਚੋਰੀ ਕਿਸ ਨੇ ਕੀਤੀ ਇਹ ਸਾਹਮਣੇ ਆ ਗਿਆ। ਇਸ ਦੇ ਵਿੱਚੋਂ 11 ਕਰੋੜ ਰੁਪਏ ਦਾ ਗੋਲਡ ਹੈ ਜਿਹੜਾ ਉਹ ਰਿਕਵਰ ਵੀ ਕਰ ਲਿਆ ਗਿਆ, ਪਰ ਹਾਲੇ ਬਾਕੀ ਦੇ ਗੋਲਡ ਨੂੰ ਰਿਕਵਰ ਕਰਨਾ ਬਾਕੀ ਹੈ। ਤਾਂ ਇਹ ਸੀ ਜੀ 2025 ਦੇ ਸਭ ਤੋਂ ਵੱਡੇ ਗੋਲਡ ਹਾਈਸਟ ਦੀ ਕਹਾਣੀ। ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।